ਏਸੀਪੀ ਈਸਟ ਸ਼ਿਵਦਰਸ਼ਨ ਨੇ ਇੱਕ ਵੀਡੀਓ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਛੇਹਰਟਾ ਅਤੇ ਇਸ ਦੇ ਆਸ-ਪਾਸ ਇਲਾਕੇ ਵਿੱਚ ਨਸ਼ੇ ਦੇ ਸੰਬੰਧੀ ਵਿਕਰੀ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਬਜ਼ੁਰਗ ਵਿਅਕਤੀ ਛੇਹਰਟਾ ਚੌਂਕ ਵਿੱਚ ਇੱਕ ਪ੍ਰੈਸ ਰਿਪੋਰਟਰ ਨੂੰ ਇੰਟਰਵਿਊ ਦੇ ਰਿਹਾ ਹੈ ਅਤੇ ਕਹਿ ਰਿਹਾ ਹੈ ਕਿ ਉਸ ਦਾ ਲੜਕਾ ਨਸ਼ੇ ਕਰਨ ਦਾ ਆਦੀ ਹੈ ਅਤੇ ਇੱਥੇ ਨਸ਼ਾ ਬਹੁਤ ਵਿਕਦਾ ਹੈ। ਇਸ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਬਜ਼ੁਰਗ ਸਰਵਣ ਸਿੰਘ ਨਾਂ ਦਾ ਵਿਅਕਤੀ ਹੈ, ਜੋ ਅੰਮ੍ਰਿਤਸਰ ਦਿਹਾਤੀ ਏਰੀਆ ਦਾ ਰਹਿਣ ਵਾਲਾ ਹੈ। ਜੋ ਛੇਹਰਟਾ ਚੌਂਕ ਹੈ, ਇਸ ਵਿੱਚ ਆਸ-ਪਾਸ ਦੇ ਪਿੰਡਾਂ ਤੋਂ ਲੋਕ ਆ ਕੇ ਖੜ੍ਹਦੇ ਹਨ। ਜਿਵੇਂ ਕੋਈ ਮਜ਼ਦੂਰੀ ਕਰਨ ਜਾਂਦਾ ਹੈ ਜਾਂ ਕੋਈ ਰਕਸ਼ਾ ਚਲਾਉਂਦਾ ਹੈ ਜਾਂ ਕੋਈ ਹੋਰ ਕਾਰੋਬਾਰ ਲਈ ਜਾਂਦੇ ਹਨ, ਤਾਂ ਪਹਿਲਾਂ ਇੱਥੇ ਆ ਕੇ ਖੜ੍ਹਦੇ ਹਨ। ਇਹ ਵਿਅਕਤੀ ਵੀ ਇੱਥੇ ਬਾਹਰੋਂ ਦਿਹਾਤੀ ਏਰੀਏ ਵਿੱਚੋਂ ਆ ਕੇ ਇੱਥੇ ਰਕਸ਼ਾ ਚਲਾਉਣ ਲਈ ਖੜ੍ਹਾ ਹੁੰਦਾ ਹੈ। ਛੇਹਰਟਾ ਚੌਂਕ ਦੇ ਆਸ-ਪਾਸ ਦੇ ਕਿਸੇ ਕਿਸਮ ਦਾ ਕੋਈ ਨਸ਼ਾ ਵਿਕਣ ਵਾਲੀ ਗੱਲ ਸਾਹਮਣੇ ਨਹੀਂ ਆਈ।